ਆਮ ਆਦਮੀ ਪਾਰਟੀ ਨੂੰ ਇੱਕ ਹਜ਼ਾਰ ਰੁਪਈਆ ਨਾ ਦੇਣ ਤੇ ਘੇਰਦੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਨੇ ਇੱਕ ਹਜ਼ਾਰ ਨਹੀਂ ਦਿੱਤਾ ਤੇ ਕਾਂਗਰਸ ਨੇ ਤਾਂ ਅੱਠ ਹਜ਼ਾਰ ਪੰਜ ਸੌ ਦਾ ਵਾਅਦਾ ਕਰਤਾ। ਸੋ ਕਾਂਗਰਸ ਕਿਵੇਂ ਉਹ ਵਾਅਦਾ ਪੂਰਾ ਕਰੇਗੀ?
ਗੱਲ ਇਹ ਹੈ ਕਿ ਇਹ ਗਾਰੰਟੀ ਰਾਹੁਲ ਗਾਂਧੀ ਦੀ ਗਾਰੰਟੀ ਹੈ, ਕੇਜਰੀਵਾਲ ਦੀ ਗਾਰੰਟੀ ਨਹੀਂ ਹੈ।
ਜੀ।
ਕੇਜਰੀਵਾਲ ਦੀ ਹਜ਼ਾਰ ਰੁਪਈਆ ਹਜੇ ਸਾਡੀਆਂ ਮਹਿਲਾਵਾਂ ਉਡੀਕ ਰਹੀਆਂ ਨੇ।
Goldy Khangura ਜੀ ਸੀ, ਉਹ ਵੀ ਕਾਂਗਰਸ ਛੱਡ ਕੇ ਚਲੇ ਗਏ। ਸੋ ਲੱਗਦਾ ਨਹੀਂ ਕਿ ਜਿਨ੍ਹਾਂ ਦੀ ਲੋੜ ਸੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਪਾਰਟੀ ਦਾ ਸਾਥ ਜਿਹੜਾ ਛੱਡਣਾ ਸ਼ੁਰੂ ਕਰਤਾ ਹੈ?
ਤੁਸੀਂ ਮੇਰੇ ਖਿਆਲ ਫੋਲੋ ਨਹੀਂ ਕੀਤਾ, ਜਿੱਦਣ ਉਹ ਛੱਡ ਕੇ ਗਏ ਅਗਲੇ ਦਿਨ ਬੜਾ ਵੱਡਾ ਜਲਸਾ ਯੂਥ ਕਾਂਗਰਸ ਨੇ ਧੂਰੀ ਦੇ ਵਿੱਚ ਰੱਖਿਆ ਸੀਗਾ ਔਰ ਉਹ ਯੂਥ ਕਾਂਗਰਸ ਵੱਲੋਂ ਰੱਖਿਆ ਗਿਆ। ਖਹਿਰਾ ਸਾਹਿਬ ਉਹਦੇ ਵਿੱਚ ਆਏ ਸੀ ਔਰ ਐਂ ਸੀਗਾ ਵੀ ਜਿਵੇਂ ਇੱਕ ਗੁੰਮ ਮਾਹੌਲ 'ਚ ਇੱਕ ਖੁੱਲੀ ਹਵਾ, ਠੰਡਾ ਹਵਾ ਦਾ ਜਿਵੇਂ ਬੁੱਲਾ ਆ ਗਿਆ ਹੁੰਦਾ ਹੈ। ਧਰਮ ਦੇ ਆਧਾਰ ਤੇ ਵੰਡਣ ਦੀ ਗੱਲ ਨਹੀਂ ਹੋ ਰਹੀ, ਜਾਤੀ ਦੇ ਆਧਾਰ ਤੇ ਵੰਡਣ ਦੀ ਗੱਲ ਨਹੀਂ ਹੋ ਰਹੀ ਹੈ। ਭਾਰਤ ਜੋੜੋ ਯਾਤਰਾ ਦਾ ਜਿਹੜਾ ਕਾਂਗਰਸ ਪਾਰਟੀ ਦਾ ਔਰ ਤਿਰੰਗਾ ਆਪਣੇ ਹਿੰਦੁਸਤਾਨ ਦੇ ਝੰਡੇ ਥੱਲੇ ਸਾਰੇ ਪ੍ਰਾਂਤ, ਸਾਰੇ ਧਰਮ, ਸਾਰੇ ਸੂਬਿਆਂ ਦੇ ਲੋਕ, ਉਹਨਾਂ ਨੂੰ ਇਕੱਠਾ ਕਰਨ ਦਾ ਇੱਕ ਮੈਸੇਜ ਹੈ, ਉਹ ਕਾਂਗਰਸ ਪਾਰਟੀ ਦਾ ਮੈਸੇਜ ਹੈ।
ਪ੍ਰਿਯੰਕਾ ਗਾਂਧੀ ਜੀ ਆਏ ਸਨ, ਕੀ ਲੱਗਦਾ ਹੈ ਕਿ ਕਿੰਨਾ ਕੁ ਫਾਇਦਾ ਹੋਵੇਗਾ ਕਾਂਗਰਸ ਨੂੰ?
ਇਕੱਲੇ ਲੋਕ ਨਹੀਂ, ਮਹਿਲਾਵਾਂ ਜੁਟੀਆਂ ਸਨ ਔਰ ਨਾਰੀ ਨਿਆਂ ਦਾ ਪ੍ਰੋਗਰਾਮ ਸੀ।
ਜੀ। ਜੀ।
ਬੜੀ ਵੱਡੀ ਸੰਖਿਆ 'ਚ ਇੱਕ ਦਿਨ ਪਹਿਲਾਂ ਦੀ ਤਿਆਰੀ ਔਰ ਇੰਨੀ ਸੋਹਣੀ ਮੋਬਿਲਾਈਜੇਸ਼ਨ ਹੋਈ ਹੈ ਕਿ ਸਾਡੀ ਨਾਰੀ ਸ਼ਕਤੀ ਇਕੱਠੀ ਹੋ ਗਈ ਕਾਂਗਰਸ ਪਾਰਟੀ ਦੇ ਝੰਡੇ ਥੱਲੇ।
ਜੀ।
ਬੜਾ ਵੱਡਾ ਇੱਕ ਸਟੈਪ ਹੈ ਜਿਹੜਾ ਉਹ ਜਿੱਤ ਵੱਲ Dr Dharamvir Gandhi ਜੀ ਦੀ ਔਰ ਕਾਂਗਰਸ ਪਾਰਟੀ ਦੀ ਪਟਿਆਲਾ ਲੋਕ ਸਭਾ ਤੋਂ ਬੜਾ ਵੱਡਾ ਇੱਕ ਸਟੈਪ ਚੱਕਿਆ ਗਿਆ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਰੈਕਮੈਂਡੇਸ਼ਨ ਦੇ ਤਹਿਤ ਜੋ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਾ ਪ੍ਰੋਵੀਜ਼ਨ ਹੈ, ਉਹ ਸਿਰਫ ਕਾਂਗਰਸ ਪਾਰਟੀ ਨੇ ਕਿਹਾ ਕਿ ਅਸੀਂ ਐਮਐਸਪੀ ਦੀ ਕਾਨੂੰਨੀ ਗਾਰੰਟੀ ਆਪਣੇ ਕਿਸਾਨਾਂ ਨੂੰ ਦੇਵਾਂਗੇ।
ਮੋਹਿਤ ਜੀ, ਅੱਜ ਵੱਡਾ ਇਕੱਠ ਹੋਇਆ ਹੈ, ਬਹੁਤ ਲੋਕ ਜੁਟੇ ਹੋਏ ਸਨ, ਪ੍ਰਿਯੰਕਾ ਗਾਂਧੀ ਜੀ ਆਏ ਸਨ, ਕੀ ਲੱਗਦਾ ਹੈ ਕਿ ਕਿੰਨਾ ਕੁ ਫਾਇਦਾ ਹੋਵੇਗਾ ਕਾਂਗਰਸ ਨੂੰ?
ਇਕੱਲੇ ਲੋਕ ਨਹੀਂ, ਮਹਿਲਾਵਾਂ ਜੁਟੀਆਂ ਸਨ ਔਰ ਨਾਰੀ ਨਿਆਂ ਦਾ ਪ੍ਰੋਗਰਾਮ ਸੀ।
ਜੀ। ਜੀ।
ਬੜੀ ਵੱਡੀ ਸੰਖਿਆ 'ਚ ਇੱਕ ਦਿਨ ਪਹਿਲਾਂ ਦੀ ਤਿਆਰੀ ਔਰ ਇੰਨੀ ਸੋਹਣੀ ਮੋਬਿਲਾਈਜੇਸ਼ਨ ਹੋਈ ਹੈ ਕਿ ਸਾਡੀ ਨਾਰੀ ਸ਼ਕਤੀ ਇਕੱਠੀ ਹੋ ਗਈ ਕਾਂਗਰਸ ਪਾਰਟੀ ਦੇ ਝੰਡੇ ਥੱਲੇ ਔਰ ਬੜਾ ਸੋਹਣਾ ਮੈਸੇਜ ਗਿਆ ਔਰ ਬੜਾ ਵੱਡਾ ਇੱਕ ਸਟੈਪ ਹੈ ਜਿਹੜਾ ਉਹ ਜਿੱਤ ਵੱਲ Dr Dharamvir Gandhi ਜੀ ਦੀ ਔਰ ਕਾਂਗਰਸ ਪਾਰਟੀ ਦੀ ਪਟਿਆਲਾ ਲੋਕ ਸਭਾ ਤੋਂ ਬੜਾ ਵੱਡਾ ਇੱਕ ਸਟੈਪ ਚੱਕਿਆ ਗਿਆ।
ਜੀ। ਜੀ।
ਔਰ ਮੈਂ ਧੰਨਵਾਦ ਵੀ ਕਰਦਾ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਦਾ ਕਿ ਉਹ ਉਚੇਚੇ ਤੌਰ ਤੇ ਆ ਕੇ ਇੱਕ ਦਿਨ ਪਹਿਲਾਂ ਉਹਨਾਂ ਨੇ ਕਿਹਾ ਵੀ ਮਹਿਲਾਵਾਂ ਨਾਲ ਇੰਟਰੈਕਸ਼ਨ ਕਰਨੀ ਹੈ, ਬੜਾ ਸੋਹਣਾ ਮੈਸੇਜ ਗਿਆ।
ਕਾਂਗਰਸ ਨੇ ਵਾਅਦਾ ਕੀਤਾ ਹੋਇਆ ਅੱਠ ਹਜ਼ਾਰ ਪੰਜ ਸੌ ਦਾ, ਪਰ ਕਾਂਗਰਸ ਸਮੇਤ ਬਾਕੀ ਜਿਹੜੀਆਂ ਪਾਰਟੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਇੱਕ ਹਜ਼ਾਰ ਰੁਪਈਆ ਨਾ ਦੇਣ ਤੇ ਘੇਰਦੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਨੇ ਇੱਕ ਹਜ਼ਾਰ ਨਹੀਂ ਦਿੱਤਾ ਤੇ ਕਾਂਗਰਸ ਨੇ ਤਾਂ ਅੱਠ ਹਜ਼ਾਰ ਪੰਜ ਸੌ ਦਾ ਵਾਅਦਾ ਕਰਤਾ। ਸੋ ਕਾਂਗਰਸ ਕਿਵੇਂ ਉਹ ਵਾਅਦਾ ਪੂਰਾ ਕਰੇਗੀ?
ਗੱਲ ਇਹ ਹੈ ਕਿ ਇਹ ਗਾਰੰਟੀ ਰਾਹੁਲ ਗਾਂਧੀ ਦੀ ਗਾਰੰਟੀ ਹੈ, ਕੇਜਰੀਵਾਲ ਦੀ ਗਾਰੰਟੀ ਨਹੀਂ ਹੈ।
ਜੀ।
ਕੇਜਰੀਵਾਲ ਦੀ ਹਜ਼ਾਰ ਰੁਪਈਆ ਹਜੇ ਸਾਡੀਆਂ ਮਹਿਲਾਵਾਂ ਉਡੀਕ ਰਹੀਆਂ ਨੇ, ਪਰ ਜੋ ਕਾਂਗਰਸ ਪਾਰਟੀ ਦੀ ਗਾਰੰਟੀ ਹੈ ਰਾਹੁਲ ਗਾਂਧੀ ਦੀ, ਹਜੇ ਤੱਕ ਜਿੰਨੀਆਂ ਗਾਰੰਟੀਜ਼ ਰਾਹੁਲ ਗਾਂਧੀ ਜੀ ਨੇ ਕੀਤੀਆਂ ਕਰਨਾਟਕਾ ਦੇ ਵਿੱਚ ਜਾਂ ਹੋਰ ਪਾਸੇ, ਉਹ ਸਾਰੀਆਂ ਪੂਰਨ ਤੌਰ ਤੇ ਲਾਗੂ ਹੋ ਚੁੱਕੀਆਂ ਨੇ।
ਜੀ। ਜੀ।
ਔਰ ਜਦੋਂ ਕਾਂਗਰਸ ਜਾਂ ਰਾਹੁਲ ਜੀ ਕੋਈ ਗਾਰੰਟੀ ਦਿੰਦੇ ਨੇ, ਲੋਕ ਉਹਨੂੰ ਕ੍ਰੈਡੀਬਿਲਟੀ ਦਿੰਦੇ ਨੇ ਔਰ ਲੋਕ ਉਸ ਗੱਲ ਨੂੰ ਮੰਨਦੇ ਨੇ ਕਿ ਯੈਸ, ਇਹ ਪ੍ਰਮਾਣਿਤ ਗੱਲ ਹੈ। ਔਰ ਜਦੋਂ ਰਾਹੁਲ ਗਾਂਧੀ ਵਾਅਦਾ ਕਰਦਾ ਤਾਂ ਉਹ ਹਮੇਸ਼ਾ ਡਿਲੀਵਰ ਕਰਦਾ ਹੈ, ਇਹ ਸਾਰੇ ਹਿੰਦੁਸਤਾਨ ਨੂੰ ਇਹ ਗੱਲ ਪਤਾ।
ਜੀ।
ਮੋਹਿਤ ਜੀ, ਯੂਥ ਕਾਂਗਰਸ ਦੇ ਤੁਸੀਂ ਪ੍ਰਧਾਨ ਹੋ ਤੇ ਕਾਫੀ ਸਾਰਾ ਯੂਥ ਜਿਹੜਾ ਹੈ ਕਾਂਗਰਸ ਦਾ ਉਹ ਟੁੱਟਦਾ ਹੋਇਆ ਵਿਖਾਈ ਦੇ ਰਿਹਾ ਹੈ। ਬੀਤੇ ਦਿਨੀ ਜਿਹੜੇ Goldy Khangura ਜੀ ਸੀ, ਉਹ ਵੀ ਕਾਂਗਰਸ ਛੱਡ ਕੇ ਚਲੇ ਗਏ। ਸੋ ਲੱਗਦਾ ਨਹੀਂ ਕਿ ਜਿਨ੍ਹਾਂ ਦੀ ਲੋੜ ਸੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਪਾਰਟੀ ਦਾ ਸਾਥ ਜਿਹੜਾ ਛੱਡਣਾ ਸ਼ੁਰੂ ਕਰਤਾ ਹੈ?
ਤੁਸੀਂ ਮੇਰੇ ਖਿਆਲ ਫੋਲੋ ਨਹੀਂ ਕੀਤਾ, ਜਿੱਦਣ ਉਹ ਛੱਡ ਕੇ ਗਏ ਅਗਲੇ ਦਿਨ ਬੜਾ ਵੱਡਾ ਜਲਸਾ ਯੂਥ ਕਾਂਗਰਸ ਨੇ ਧੂਰੀ ਦੇ ਵਿੱਚ ਰੱਖਿਆ ਸੀਗਾ ਔਰ ਉਹ ਯੂਥ ਕਾਂਗਰਸ ਵੱਲੋਂ ਰੱਖਿਆ ਗਿਆ। ਖਹਿਰਾ ਸਾਹਿਬ ਉਹਦੇ ਵਿੱਚ ਆਏ ਸੀ ਔਰ ਐਂ ਸੀਗਾ ਵੀ ਜਿਵੇਂ ਇੱਕ ਗੁੰਮ ਮਾਹੌਲ 'ਚ ਇੱਕ ਖੁੱਲੀ ਹਵਾ, ਠੰਡਾ ਹਵਾ ਦਾ ਜਿਵੇਂ ਬੁੱਲਾ ਆ ਗਿਆ ਹੁੰਦਾ, ਐਨੇ ਨੌਜਵਾਨ ਉੱਥੇ ਸੀਗੇ। ਔਰ ਮੈਂ ਸਮਝਦਾ ਜਿੰਨੀਆਂ ਵੋਟਾਂ ਪਹਿਲਾਂ ਧੂਰੀ ਤੋਂ ਪਈਆਂ, ਉਦੋਂ ਬਹੁਤ ਅੱਗੇ ਜਾ ਕੇ ਧੂਰੀ ਅਸੈਂਬਲੀ 'ਚੋਂ ਵੀ ਬਹੁਤ ਸੋਹਣਾ ਮਾਹੌਲ ਮਿਲੂਗਾ। ਅਸੀਂ ਆਲਰੇਡੀ ਪ੍ਰੋਗਰਾਮ ਹੈ ਜਿਹੜਾ ਉਹ ਕਰ ਚੁੱਕੇ ਹਾਂ। ਜਦੋਂ ਜੀਪੀ ਸਾਹਿਬ ਛੱਡ ਕੇ ਗਏ ਉਦੋਂ ਵੀ ਅਸੀਂ ਪ੍ਰੋਗਰਾਮ ਬਸੀ ਪਠਾਣਾ ਕੀਤਾ, ਚੱਬੇਵਾਲ ਸਾਹਿਬ ਛੱਡ ਕੇ ਗਏ ਅਗਲੇ ਦਿਨ ਅਸੀਂ ਚੱਬੇਵਾਲ 'ਚ ਪ੍ਰੋਗਰਾਮ ਕੀਤਾ। ਸੋ ਜਿੱਥੇ ਜਿੱਥੇ ਐਵੇਂ ਪਾਰਟੀ ਨੂੰ ਠਿੱਬੀ ਲਾ ਕੇ ਜਿਹੜੇ ਲੀਡਰ ਗਏ ਹੈ, ਯੂਥ ਕਾਂਗਰਸ ਨੇ ਅੱਗੇ ਹੋ ਕੇ ਅਗਲੇ ਦਿਨ ਹੀ ਉਹ ਪ੍ਰੋਗਰਾਮ ਕਰ ਲਿਆ ਔਰ ਚੰਗਾ ਇੱਕ ਪੋਜ਼ਿਟਿਵ ਮੈਸੇਜ ਦੇਣ ਦੀ ਗੱਲ ਹੈ। ਔਰ ਬਾਕੀ ਲੀਡਰ ਦੀ ਲੀਡਰਸ ਦੀ ਜਿਹੜੀ ਗੱਲ ਹੈ, ਹੁਣ ਮੌਸਮ ਹੈ, ਇੱਧਰ ਜਾਣਾ ਉੱਧਰ ਜਾਣਾ, ਇਹ ਚੱਲ ਰਿਹਾ।
ਜੀ।
ਕਿਉਂ ਚੱਲ ਰਿਹਾ, ਉਹਨਾਂ ਦੀ ਕੀ ਸੋਚ ਬਣ ਰਹੀ ਹੈ, ਉਹਦਾ ਜਵਾਬ ਉਹ ਦੇਣਗੇ, ਪਰ ਇੱਕ ਪ੍ਰਿੰਸੀਪਲਡ ਪੋਲਿਟਿਕਸ ਹੋਣੀ ਜ਼ਰੂਰੀ ਹੈ।
ਪੜ੍ਹੇ ਲਿਖੇ ਨੌਜਵਾਨ ਕਹਿ ਰਹੇ ਨੇ ਕਿ ਅਸੀਂ ਪੀਐਚਡੀਆਂ ਕਰ ਲਈਆਂ ਪਰ ਅਸੀਂ ਚਾਹ ਦੇ ਠੇਲੇ ਲਾਉਣ ਲਈ ਮਜਬੂਰ ਹੋਏ ਪਏ ਹਾਂ। ਸਰਕਾਰਾਂ ਵਾਅਦੇ ਤਾਂ ਕਰਦੀਆਂ ਨੇ, ਪੂਰੇ ਨਹੀਂ ਕਰਦੀਆਂ, ਤੇ ਕਾਂਗਰਸ ਨੇ ਵੀ ਹੁਣ ਤੀਹ ਲੱਖ ਨੌਜਵਾਨਾਂ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ ਹੋਇਆ ਹੈ।
ਯੁਵਾ ਨਿਆਂ ਪ੍ਰੋਗਰਾਮ ਰਾਹੁਲ ਗਾਂਧੀ ਜੀ ਨੇ ਲਾਂਚ ਕੀਤਾ ਹੈ, ਜਿਹਦੇ ਤਹਿਤ ਉਹਨਾਂ ਨੇ ਕਿਹਾ ਕਿ ਤੀਹ ਲੱਖ ਸਰਕਾਰੀ ਜਿਹੜੀਆਂ ਵੇਕੈਂਸੀਜ਼ ਹੈ, ਕੱਲੀਆਂ ਨੌਕਰੀਆਂ ਨਹੀਂ, ਜਿਹੜੀਆਂ ਵੇਕੈਂਸੀਜ਼ ਹੈ ਤੀਹ ਲੱਖ ਸੈਂਟਰਲ ਗਵਰਨਮੈਂਟ ਦੇ ਵਿੱਚ, ਉਹਨਾਂ ਨੂੰ ਫਿਲ ਕਰਨ ਦੀ ਗੱਲ ਕੀਤੀ ਹੈ। ਜੋ ਸਟੇਟ ਗਵਰਨਮੈਂਟਸ ਦੇ ਵਿੱਚ ਜੋ ਸਰਕਾਰੀ ਜੌਬਸ ਦੀਆਂ ਜਿਹੜੀਆਂ ਵੇਕੈਂਸੀਜ਼ ਹੈ, ਸਰਕਾਰੀ ਅਦਾਰਿਆਂ ਦੇ ਵਿੱਚ, ਡਿਪਾਰਟਮੈਂਟਸ ਵਿੱਚ ਜੋ ਵੇਕੈਂਸੀਜ਼ ਹੈ, ਇੱਕ ਰੋਸਟਰ ਬਣਾ ਕੇ, ਇੱਕ ਰੈਗੂਲੇਟਰੀ ਫਰੇਮਵਰਕ ਬਣਾ ਕੇ, ਹਰ ਸਟੇਟ ਦੇ ਨਾਲ ਤਾਲਮੇਲ ਬਿਠਾ ਕੇ ਉਹਨਾਂ ਵੇਕੈਂਸੀਜ਼ ਨੂੰ ਵੀ ਕਿਵੇਂ ਪੂਰਾ ਕਰਨਾ ਹੈ, ਟਾਈਮ ਟੇਬਲ ਬਣਾ ਕੇ, ਚੌਕ ਆਊਟ ਕਰਕੇ, ਕਿਉਂਕਿ ਕਈ ਸਟੇਟ ਗਵਰਨਮੈਂਟਸ ਦੇ ਵਿੱਚ ਵੀ ਜਿਹੜੀਆਂ ਵੇਕੈਂਸੀਜ਼ ਹੈ ਉਹ ਪੂਰੀਆਂ ਨਹੀਂ ਹੁੰਦੀਆਂ ਜਿਵੇਂ ਸੈਂਟਰਲ ਗਵਰਨਮੈਂਟ। ਸੋ ਸਭ ਤੋਂ ਵੱਡੀ ਗੱਲ ਜਿਹੜੀ ਸਰਕਾਰੀ ਨੌਕਰੀਆਂ ਦੀ ਜਿਹੜੀ ਵੇਕੈਂਸੀਜ਼ ਨੂੰ ਫਿਲ ਕਰਨ ਦਾ ਜਿਹੜਾ ਯੁਵਾ ਨਿਆਂ ਦਾ ਪ੍ਰੋਗਰਾਮ ਹੈ, ਹੋਰ ਸਰਕਾਰੀ ਜੇ ਜੌਬ ਜਾਂ ਕੋਈ ਪੋਸਟ ਲਈ ਅਪਲਾਈ ਕਰਨਾ ਉਹਦਾ ਵੀ ਵੇਵਰ ਕਰਤਾ, ਅਬੋਲਿਸ਼ ਕਰਤੀ ਐਪਲੀਕੇਸ਼ਨ ਫੀਸ, ਤਮਾਮ ਸਟੂਡੈਂਟ ਲੋਨ ਦੇ ਵੇਵਰ ਦੀ ਗੱਲ ਆਈ ਹੈ। ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਜਿਹੜਾ ਸਟੂਡੈਂਟ ਲੋਨ ਹੈ ਜਾਂ ਉਹਦੇ ਤੇ ਜਿਹੜਾ ਇੰਟਰਸਟ ਹੈ, ਪੀਨਲ ਇੰਟਰਸਟ ਵੀ, ਉਹ ਵੀ ਵੇਵ ਆਫ ਕਰਨ ਦੀ ਗੱਲ ਆਈ ਹੈ। ਸੋ ਬੜਾ ਸੋਹਣਾ ਯੁਵਾ ਨਿਆਂ ਪ੍ਰੋਗਰਾਮ ਹੈ ਜਿਹੜਾ ਉਹ ਰਾਹੁਲ ਗਾਂਧੀ। ਔਰ ਗੱਲ ਦੇਖੋ ਇਹ ਹੈ ਕਿ ਇੱਕ ਪੋਜ਼ਿਟਿਵ ਏਜੰਡੇ ਨਾਲ ਕਾਂਗਰਸ ਪਾਰਟੀ ਚੱਲ ਰਹੀ ਹੈ। ਕਿਸੇ ਨੂੰ ਧਰਮ ਦੇ ਆਧਾਰ ਤੇ ਵੰਡਣ ਦੀ ਗੱਲ ਨਹੀਂ ਹੋ ਰਹੀ, ਜਾਤੀ ਦੇ ਆਧਾਰ ਤੇ ਵੰਡਣ ਦੀ ਗੱਲ ਨਹੀਂ ਹੋ ਰਹੀ ਹੈ। ਭਾਰਤ ਜੋੜੋ ਯਾਤਰਾ ਦਾ ਜਿਹੜਾ ਕਾਂਗਰਸ ਪਾਰਟੀ ਦਾ ਔਰ ਤਿਰੰਗਾ ਆਪਣੇ ਹਿੰਦੁਸਤਾਨ ਦੇ ਝੰਡੇ ਥੱਲੇ ਸਾਰੇ ਪ੍ਰਾਂਤ, ਸਾਰੇ ਧਰਮ, ਸਾਰੇ ਸੂਬਿਆਂ ਦੇ ਲੋਕ, ਉਹਨਾਂ ਨੂੰ ਇਕੱਠਾ ਕਰਨ ਦਾ ਇੱਕ ਮੈਸੇਜ ਹੈ, ਉਹ ਕਾਂਗਰਸ ਪਾਰਟੀ ਦਾ ਮੈਸੇਜ ਹੈ।
ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਕਿਉਂਕਿ ਅੱਜ ਦਾ ਜਿਹੜਾ ਯੂਥ ਹੈ ਪੜ੍ਹ ਲਿਖ ਤਾਂ ਰਿਹਾ ਪਰ ਪੋਲਿਟਿਕਸ 'ਚ ਇੰਟਰਸਟ ਨਹੀਂ ਲੈ ਰਿਹਾ, ਪਤਾ ਨਹੀਂ ਹੈ ਕਿ ਕਿਹੜੀ ਪਾਰਟੀ ਦੇ ਹੱਕ 'ਚ ਜਾਣਾ ਚਾਹੀਦਾ ਹੈ, ਕਿਹੜੇ ਹੱਕ 'ਚ ਨਹੀਂ, ਕਨਫਿਊਜ਼ ਬਹੁਤ ਹੈ।
ਨੌਜਵਾਨਾਂ ਨੂੰ ਕਦੇ ਵੀ ਆਪਾਂ ਅੰਡਰ ਐਸਟੀਮੇਟ ਨਹੀਂ ਕਰ ਸਕਦੇ ਕਿ ਉਹ ਪੋਲਿਟਿਕਸ ਵਿੱਚ ਪਾਰਟ ਨਹੀਂ ਲੈ ਰਹੇ। ਬਹੁਤ ਬਰੀਕੀ ਨਾਲ ਨੌਜਵਾਨ ਅੱਜ ਦੇਖ ਰਿਹਾ ਹੈ ਕਿ ਕੌਣ ਬੰਦਾ ਸਾਡੀ ਗੱਲ ਕਰ ਰਿਹਾ ਹੈ, ਕੌਣ ਵੰਡੀਆਂ ਪਾਉਣ ਦੀ ਗੱਲ ਕਰ ਰਿਹਾ ਹੈ। ਔਰ ਪੜ੍ਹਿਆ ਲਿਖਿਆ ਨੌਜਵਾਨ ਖਾਸ ਤੌਰ ਤੇ, ਜਿਵੇਂ ਗੱਲ ਆਈ ਕਿ ਹਰ ਡਿਗਰੀ ਔਰ ਡਿਪਲੋਮਾ ਹੋਲਡਰ ਨੂੰ, ਪੱਚੀ ਸਾਲ ਦੇ ਤੋਂ ਘੱਟ ਜਿਹੜਾ ਸਾਡਾ ਨੌਜਵਾਨ ਹੈ, ਉਹਨੂੰ ਅਪ੍ਰੈਂਟਿਸਸ਼ਿਪ ਐਕਟ ਦੇ ਥੱਲੇ ਇੱਕ ਸਾਲ, ਕਿਉਂਕਿ ਗੱਲ ਇਹ ਹੈ ਕਿ ਇੰਡਸਟਰੀ ਦੇ ਵਿੱਚ ਜੋ ਗੈਪ ਹੈ, ਇੰਪਲੋਇਬਿਲਟੀ ਸਕਿੱਲਸ ਨਹੀਂ ਹੈ, ਇੱਕ ਸਾਲ ਲਈ ਅਪ੍ਰੈਂਟਿਸਸ਼ਿਪ ਜਿਹੜਾ ਐਕਟ ਹੈ ਉਹਦੇ ਤਹਿਤ ਅਪ੍ਰੈਂਟਿਸਸ਼ਿਪ ਕਰਨ ਦਾ ਮੌਕਾ, ਕਿਸੇ ਪਬਲਿਕ ਜਾਂ ਪ੍ਰਾਈਵੇਟ ਕੰਪਨੀ ਦੇ ਵਿੱਚ ਅਪ੍ਰੈਂਟਿਸਸ਼ਿਪ ਕਰਨ ਦਾ ਮੌਕਾ, ਉਸ ਤੋਂ ਬਾਅਦ ਉਹਦੀ ਇੰਪਲੋਇਬਿਲਟੀ ਸਕਿੱਲਸ ਵੀ ਵੱਧਦੀਆਂ, ਫਿਰ ਕੰਪਨੀਆਂ ਹਾਇਰ ਕਰਨਗੀਆਂ ਜਿਹੜੇ ਕੋਲ ਇੱਕ ਸਾਲ ਦਾ ਐਕਸਪੀਰੀਅੰਸ ਹੈ। ਸੋ ਇਹ ਵੀ ਇੱਕ ਜਿਹੜਾ ਹੈਗਾ, ਇਦਾਂ ਦੀਆਂ ਗੱਲਾਂ ਵੱਲ ਯੂਥ ਦੇਖ ਰਿਹਾ, ਵੰਡੀਆਂ ਪਾਉਣ ਵਾਲਿਆਂ ਵੱਲ ਨਹੀਂ ਦੇਖ ਰਿਹਾ।
ਕਿਸਾਨ ਕਹਿੰਦੇ ਨੇ ਕਿ ਜੋ ਭਾਜਪਾ ਨੇ ਕੀਤਾ ਉਹੀ ਕਾਂਗਰਸ ਨੇ ਕਰਨਾ ਹੈ, ਉਹੀ ਆਮ ਆਦਮੀ ਪਾਰਟੀ ਕਰ ਰਹੀ ਹੈ, ਅਸੀਂ ਕਿਸੇ ਨੂੰ ਸਮਰਥਨ ਨਹੀਂ ਦੇਵਾਂਗੇ, ਸਾਡਾ ਸਾਡੇ ਬਾਰੇ ਕੋਈ ਨਹੀਂ ਸੋਚਦਾ।
ਮੈਨੂੰ ਨਹੀਂ ਪਤਾ ਕਿਸਾਨਾਂ ਨੇ ਆ ਮੇਰੇ ਖਿਆਲ ਨਹੀਂ ਕਿਹਾ, ਪਰ ਕਿਸਾਨ ਇਹ ਵੀ ਦੇਖ ਰਹੇ ਨੇ ਕਿ ਕੱਲੀ ਪੋਲੀਟੀਕਲ ਪਾਰਟੀ ਕਾਂਗਰਸ ਪਾਰਟੀ ਹੈ ਔਰ ਕੱਲਾ ਲੀਡਰ ਰਾਹੁਲ ਗਾਂਧੀ ਹੈ। ਔਰ ਖੜਗੇ ਸਾਹਿਬ ਸਮਰਾਲੇ ਆਏ ਸੀਗੇ, ਜਦੋਂ ਉਹਨਾਂ ਨੇ ਕਿਹਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਰੈਕਮੈਂਡੇਸ਼ਨ ਦੇ ਤਹਿਤ ਜੋ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਾ ਪ੍ਰੋਵੀਜ਼ਨ ਹੈ, ਉਹ ਸਿਰਫ ਕਾਂਗਰਸ ਪਾਰਟੀ ਨੇ ਕਿਹਾ ਕਿ ਅਸੀਂ ਐਮਐਸਪੀ ਦੀ ਕਾਨੂੰਨੀ ਗਾਰੰਟੀ ਆਪਣੇ ਕਿਸਾਨਾਂ ਨੂੰ ਦੇਵਾਂਗੇ, ਕਿਸੇ ਹੋਰ ਪੋਲੀਟੀਕਲ ਪਾਰਟੀ ਨੇ ਨਹੀਂ ਕਿਹਾ। ਮੈਨੂੰ ਮਾਣ ਤੇ ਫਕਰ ਹੈ ਕਿ ਸਾਡੇ ਲੀਡਰ ਰਾਹੁਲ ਗਾਂਧੀ ਨੇ ਝੰਡਾ ਚੱਕਿਆ ਔਰ ਐਮਐਸਪੀ ਦੀ ਗੱਲ ਰਾਹੁਲ ਗਾਂਧੀ ਜੀ ਨੇ ਕੀਤੀ।
ਬਹੁਤ ਬਹੁਤ ਸ਼ੁਕਰੀਆ ਸਰ।
ਮਿਹਰਬਾਨੀ।
ਸੋ ਇਹ ਸਨ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ Mohit Mohindra, ਬ੍ਰਹਮ ਮਹਿੰਦਰਾ ਦੇ ਸੁਪੁੱਤਰ ਸਨ ਤੇ ਅੱਜ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਦੀ ਇਸ ਰੈਲੀ ਦੇ ਵਿੱਚ ਆਏ ਹੋਏ ਸਨ ਉਹਨਾਂ ਨੂੰ ਸਮਰਥਨ ਦੇਣ ਵਾਸਤੇ। ਯੂਥ ਨੂੰ ਇੱਕ ਮੈਸੇਜ ਦਿੱਤਾ ਗਿਆ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਯੂਥ ਦੇ ਹੱਕਾਂ ਲਈ ਬਹੁਤ ਕੁਝ ਕਰਨ ਜਾ ਰਹੀ ਹੈ। ਸੋ ਵੇਖਣਾ ਹੋਵੇਗਾ ਇੱਕ ਜੂਨ ਨੂੰ ਯੂਥ ਜਿਹੜਾ ਹੈ ਉਹ ਕਿੰਨਾ ਕੁ ਕਾਂਗਰਸ ਦੇ ਹੱਕ ਵਿੱਚ ਜਾਂਦਾ ਹੈ ਜਾਂ ਆਮ ਜਨਤਾ ਕੀ ਫੈਸਲਾ ਲੈਂਦੀ ਹੈ ਤੇ ਚਾਰ ਜੂਨ ਨੂੰ ਜਿਹੜਾ ਹੈ ਉਹ ਨਤੀਜੇ ਆਉਣਗੇ। ਬਣੇ ਰਹੋ ਸਾਡੇ ਨਾਲ D five channel Punjabi ਤੇ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।